ਨੇ ਆਹ ਦੁੱਗਾ ਵਾਲਾ ਫਿਰ ਕਹਿੰਦੇ ਅਸਮੇ ਲਾ ਜਫਾ ਬੱਲੇ ਬੱਲੇ ਕਰਵਾ ਗਿਆ। ਰਾਤਾ ਕਿਹਾ ਕਿ ਲਾ ਦੇ ਤੀਰ ਟਿਕਾਣੇ ਤੂੰ ਜਿਹੜੇ ਸਮੇਂ ਤੋਂ ਮਿੱਥੇ ਆ, ਹਾਂ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਓ ਪਰ ਦੱਬਦਾ ਕਿੱਥੇ ਆ, ਪਰ ਦੱਬਦਾ ਕਿੱਥੇ ਆ। ਉਹ ਵੇਖ ਲੋ ਖੱਤਰੀ ਦੇ ਨਾਲ ਚੱਲਦਾ ਹੋਇਆ ਮੁਕਾਬਲਾ।
ਇਹ ਸਾਹਮਣੇ ਇਹ ਆ ਖੱਤਰੀ।
ਉਹ ਖੁੱਚ ਭਰੀ ਪਈ ਆ, ਦੋਨੇ ਗੱਭਰੂ ਇੱਕ ਦੂਜੇ ਤੋਂ ਨੰਬਰ ਖੋਹਦੇ ਆ, ਇੱਕ ਦੂਜੇ ਤੋਂ ਨੰਬਰ ਲਾਉਂਦੀ ਪਈ ਆ ਕਬੱਡੀ ਬੜੀ ਫੁਰਤੀ ਦੇ ਨਾਲ, ਉਹ ਚੌਸਤੀ ਦੇ ਨਾਲ। ਉਸਤਾਦ ਦੇ ਨਾਲ ਪੰਗਾ ਲੈ ਲਿਆ ਉਸਤਾਦ ਦੇ ਨਾਲ। ਉਹ ਵੇਖ ਲੋ ਹੰਦਿਆਂ ਦੇ ਨੇੜੇ, ਹੰਦਿਆਂ ਦੇ ਨੇੜੇ, ਹੰਦਿਆਂ ਦੇ ਨੇੜੇ, ਹੰਦਿਆਂ ਦੇ ਨੇੜੇ, ਹੰਦਿਆਂ ਦੇ ਨੇੜੇ।
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਹੱਲਾ ਗੁੱਲਾ, ਹੱਲਾ ਗੁੱਲਾ, ਦੁੱਗਾ ਵਾਲਾ, ਹੱਲਾ ਗੁੱਲਾ, ਦੁੱਗਾ ਵਾਲਾ, ਹੱਲਾ ਗੁੱਲਾ।
ਆਹ ਵੇਖ ਲੋ ਚੀਕਾਂ ਤੇ ਤਾੜੀਆਂ ਵੱਜਦੀਆਂ। ਆਹ ਵੇਖ ਲੋ, ਆਹ ਹੰਦਿਆਂ ਦੇ ਨੇੜੇ ਕਬੱਡੀ, ਟੱਕਰ ਟੱਕਰ ਟੱਕਰ।
ਓ ਕਿਆ ਬਾਤ ਹੈ, ਕਿਆ ਬਾਤ ਹੈ। ਮੈਚ ਗੋਲਾ ਉਹ ਵੀ ਕਹਿੰਦੇ ਇੰਡੀਆ ਦੀ ਧਰਤੀ ਤੋਂ, ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਇੰਗਲੈਂਡ ਦੀ ਧਰਤੀ ਪੁੱਜਿਆ ਹੋਇਆ England kabaddi ਫੈਡਰੇਸ਼ਨ ਯੂਕੇ ਵੱਲੋਂ ਸੁਰਿੰਦਰ ਸਿੰਘ ਜੀ ਬੜੈਚ ਗੋਲੇ ਦਾ ਧੰਨਵਾਦ।
ਵਾਹ, ਆ ਸਾਹਮਣੇ ਖੁਸ਼ੀ, ਖੁਸ਼ੀ, ਖੁਸ਼ੀ ਜੋਧਾ, ਖੁਸ਼ੀ ਜੋਧਾ, ਖੁਸ਼ੀ ਜੋਧਾ, ਖੁਸ਼ੀ ਜੋਧਾ, ਖੁਸ਼ੀ ਜੋਧਾ, ਖੁਸ਼ੀ ਜੋਧਾ, ਭੱਜ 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 ਭੱਜ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਕਰਾਊ ਅੱਤ, ਕਰਾਊ ਸਿਰਾ, ਕਰਾਊ ਅੱਤ, ਕਰਾਊ ਸਿਰਾ, ਕਰਾਊ ਅੱਤ, ਕਰਾਊ ਸਿਰਾ। ਵਾਹ ਓਏ ਜੋਧਿਆ, ਵਾਹ ਓਏ ਦੁੱਗਾ ਵਾਲਿਆ, ਵਾਹ ਓਏ ਦੁੱਗਾ ਵਾਲਿਆ। ਦੁੱਗਾ ਵਾਲਾ ਵੀ ਕਹਿੰਦੇ ਅੰਦਰ ਵਿਲਗਾ ਕੁਲਵੀਰ ਲਾਲੇ ਹੋਣਾਂ ਦੀ ਗੱਲ ਹੈ, ਮੇਸ਼ੇ ਕੁੰਨਰ ਹੋਣਾਂ ਦੀ ਗੱਲ ਹੈ, ਕੇਸਰ ਢਾਲੀਵਾਲ, ਆਓ ਕਹਿੰਦੇ ਬਲਵਿੰਦਰ ਦੁੱਲੇ ਦੀ ਗੱਲ ਹੈ। ਮੇਰੇ ਵੀਰੋ, ਬਲਵਿੰਦਰ ਦੁੱਲੇ ਹੋਣਾਂ ਦੀ ਟੀਮ ਖੇਡਦੀ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਯੂਕੇ ਦੇ ਅਹੁਦੇਦਾਰਾਂ ਦੇ ਵਿੱਚੋਂ ਨੇ। ਵੇਖ ਰਿਹਾ ਵੀ ਮਾਨੀ, ਮਾਨੀ ਤੇ ਰਕੇਸ਼, ਮਾਨੀ ਤੇ ਰਕੇਸ਼, ਮਾਨੀ ਤੇ ਰਕੇਸ਼।
ਔਰ ਰਕੇਸ਼, ਆ ਨਹੀਂ ਰੀਸਾਂ ਤੇਰੀਆਂ।
ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ। ਲਓ ਮਾਨੀ ਨੇ ਉੱਥੇ ਚਲੇ ਜਾਣ, ਉਡੀਕ ਕੀਤੀ ਜਾ ਰਹੀ ਹੈ। ਸਾਡੇ ਅਮਰਤ ਵਰਮੀ, ਬਿੱਲਾ ਗਿੱਲ ਦੀਨੀ ਵਾਲੀਆ ਤੇ ਨਾਲ ਹੀ ਮੱਖਣ ਸਲੋ ਕਹਿੰਦਾ ਵੀ ਟੈਲੀਫੋਨ।
ਹੋਇਆ ਹੈ। ਵੱਖਰਾ ਨਾਮ ਹੈ, ਐਨ ਵੱਡੇ ਮੇਲਿਆਂ ਦਾ ਬੈਸਟ ਹੈ। ਇਸ ਵੇਲੇ ਕਹਿੰਦੇ ਮਠੱਡਿਆਂ ਦੇ ਸੱਤੇ ਦੀ ਟੀਮ ਵੱਲੋਂ ਪਾ ਰਿਹਾ ਕਬੱਡੀ ਰਾਣਾ ਪੱਡਾ ਜੀ ਨਾਲ ਨੇ ਟੀਮ ਦੇ, ਪਰ ਧਾਕੜ ਦਾ ਨਾਂ ਹੀ ਧਾਕੜ ਨਹੀਂ ਮੇਰੇ ਵੀਰੋ, ਇਹ ਕੰਮ ਵੀ ਧਾਕੜਾਂ ਵਾਲੇ ਕਰਦਾ ਹੈ, ਇਹ ਕੰਮ ਵੀ ਧਾਕੜਾਂ ਵਾਲੇ ਕਰਦਾ ਹੈ।
ਟੱਕਰ ਟੱਕਰ ਧਾਕੜ ਤੇ ਸ਼ਾਦੀ, ਧਾਕੜ ਸ਼ਾਦੀ, ਧਾਕੜ ਸ਼ਾਦੀ, ਧਾਕੜ ਸ਼ਾਦੀ, ਧਾਕੜ ਸ਼ਾਦੀ।
ਸਿਰਾ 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 ਲੱਗਿਆ ਪਿਆ ਮੇਰੇ ਵੀਰੋ।
ਆ ਕਿਆ।